ਅੱਜ ਮਿੱਤਰੋ ਲੱਗਣਗੀਆਂ ਰੌਣਕਾਂ ਕਹਿੰਦੇ ਦੁੱਲੇ ਬੱਗੇ ਪਿੰਡ ਵਾਲਾ, ਪਾਲਾ ਜਲਾਲਪੁਰੀਆ, ਸ਼ੀਲੂ ਜੱਗੂ ਹਾਕਮ ਵਾਲੀ, ਅੰਬਾ ਸੁਰ ਸਿੰਘ ਵਾਲਾ, ਹੋਰ ਵੀ ਚੋਟੀ ਚੋਟੀ ਦੇ ਮੱਲਾਂ ਬਾਰੇ ਦੇਵਾਂਗੇ ਜਾਣਕਾਰੀ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆਂ, ਜੋ ਅੱਜ ਹੁਣ ਆਪਾਂ ਨੇ ਲਾਈਵ ਸੈਟਅਪ ਕਰ ਲਿਆ। ਕਿਸੇ ਵੀ ਮੇਰੇ ਵੀਰ ਨੇ ਲਾਈਵ ਪ੍ਰੋਗਰਾਮ ਕਬੱਡੀ ਦਾ ਲਵਾਉਣਾ ਹੋਵੇ ਤਾਂ ਜੋ ਆਪਣੇ ਪਹਿਲੇ ਦੋ ਪ੍ਰੋਗਰਾਮ ਨੇ ਉਹ ਫ੍ਰੀ ਨੇਗੇ। ਦੋ ਪ੍ਰੋਗਰਾਮ ਵੈਸੇ ਬੁੱਕ ਹੋ ਚੁੱਕੇ ਨੇ, ਪਰ ਜੇ ਕੋਈ ਮੇਰਾ ਵੀਰ ਹੋਰ ਵੀ ਕੰਟੈਕਟ ਕਰਦਾ ਤਾਂ ਆਪਾਂ ਦੋ ਪ੍ਰੋਗਰਾਮ ਫ੍ਰੀ ਲਾਵਾਂਗੇ। ਤੇ ਨਾਲ ਹੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਨੰਬਰ ਦੇ ਦਿੱਤਾ, ਉੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ, ਆਪਾਂ ਨੂੰ ਡੇਟ ਪਹਿਲਾਂ ਦੱਸ ਸਕਦੇ ਹੋ। ਅੱਜ ਜੋ ਜਾਣਕਾਰੀ ਦਿੰਦੇ ਹਾਂ ਤੁਹਾਨੂੰ, ਅੱਜ ਪਹਿਲਾ ਕਬੱਡੀ ਕੱਪ ਆ ਪਿੰਡ ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ ਆ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਚਾਰ ਖਿਡਾਰੀ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ 41,000 ਤੇ ਦੂਜਾ ਇਨਾਮ 31,000 ਹੈ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਣ ਸਨਮਾਨ ਹੋਣਗੇ। ਤੇ ਨਾਲ ਹੀ ਕਬੱਡੀ 65 ਕਿਲੋ ਨਰੋਲ ਦਾ ਪਹਿਲਾ ਇਨਾਮ 15,000 ਹੈ ਤੇ ਦੂਸਰਾ ਇਨਾਮ 10,000 ਹੈ। ਬੈਸਟ ਰੇਡਰ ਤੇ ਜਾਫੀ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਇਸ ਦਾ ਲਾਈਵ ਮਿੱਤਰੋ kabadditv.com ਤੇ ਚੱਲੇਗਾ, ਜੋ ਅੱਜ ਦੇ ਦਿਨ ਦਾ ਬਹੁਤ ਵਧੀਆ ਕਬੱਡੀ ਕੱਪ ਆ। ਸਿਰੇ ਸਿਰੇ ਦੀਆਂ ਟੀਮਾਂ ਪਹੁੰਚਣਗੀਆਂ। ਨਾਲ ਹੀ ਜੋ ਪਿੰਡ ਪਹਿਲੂ ਵਾਲਾ, ਜ਼ਿਲ੍ਹਾ ਫਰੀਦਕੋਟ ਵਿਖੇ ਅੱਜ ਜੋ ਮੈਚ ਹੋਣਗੇ ਕਬੱਡੀ 65 ਕਿਲੋ ਦੇ, ਜਿੱਥੇ ਪਹਿਲਾ ਇਨਾਮ 10,000 ਤੇ ਦੂਸਰਾ ਇਨਾਮ 8,000 ਆ। ਕਬੱਡੀ 45 ਕਿਲੋ ਦੇ ਮੈਚ ਹੋਣਗੇ, ਇੱਥੇ ਪਹਿਲਾ ਇਨਾਮ 5000 ਤੇ ਦੂਸਰਾ ਇਨਾਮ 4000 ਰੁਪਏ, ਜਿਸ ਦਾ ਲਾਈਵ ਕਬੱਡੀ ਟੀਵੀ ਤੇ ਚੱਲੇਗਾ। ਇਹ ਵੀ ਵਜਨੀ ਕਬੱਡੀ ਖਿਡਾਰੀਆਂ ਲਈ ਵੀ ਬਹੁਤ ਵਧੀਆ ਪ੍ਰਾਈਜ਼ ਆ। ਬਾਕੀ ਕਬੱਡੀ ਓਪਨ ਦੀ ਜਾਣਕਾਰੀ ਆਪਾਂ ਕੱਲ੍ਹ ਨੂੰ ਦੇਵਾਂਗੇ। ਨਾਲ ਹੀ ਜੋ ਅਗਲਾ ਕਬੱਡੀ ਕੱਪ ਆ ਚੱਠਾ ਗੋਬਿੰਦਪੁਰਾ, ਜਿੱਥੇ ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ, ਚੋਟੀ ਚੋਟੀ ਦੇ ਮੱਲ ਪਹੁੰਚਣਗੇ। ਜਿੱਥੇ ਕਹਿੰਦੇ ਕਬੱਡੀ 65 ਕਿਲੋ ਦਾ ਪਹਿਲਾ ਇਨਾਮ ਮਿੱਤਰੋ 15,000 ਆ ਤੇ ਦੂਸਰਾ ਇਨਾਮ 10,000 ਆ। ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਤੇ ਨਾਲ ਹੀ ਓਪਨ ਨਰੋਲ ਪਿੰਡ ਦਾ ਪਹਿਲਾ ਇਨਾਮ 25,000 ਤੇ ਦੂਸਰਾ ਇਨਾਮ 18,000 ਰੱਖਿਆ ਗਿਆ। ਨਰੋਲ ਪਿੰਡ ਦੇ ਬੈਸਟਾਂ ਨੂੰ 31-3100 ਰੁਪਈਆ। ਨਾਲ ਹੀ 55 ਕਿਲੋ ਭਾਰ ਵਰਗ ਦਾ ਪਹਿਲਾ ਇਨਾਮ 9100 ਤੇ ਦੂਸਰਾ ਇਨਾਮ 6100 ਹੈ। 55 ਕਿਲੋ ਭਾਰ ਵਰਗ ਦੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਸੋ ਜਿੱਥੇ ਸਿਰੇ ਸਿਰੇ ਦੀਆਂ ਟੀਮਾਂ ਪਹੁੰਚਣਗੀਆਂ, ਇੱਕ ਪਿੰਡ ਓਪਨ, ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਜਿੱਥੇ 82,000 ਅਤੇ ਦੂਸਰਾ ਇਨਾਮ 62,000 ਹੈ, ਜਿੱਥੇ ਬੈਸਟਾਂ ਨੂੰ ਕਹਿੰਦੇ HF ਨਵੇਂ ਮਾਡਲ ਦੇ ਡੀਲਕਸ ਦਿੱਤੇ ਜਾਣਗੇ। ਗੱਲਾਂ ਲੱਗਣਗੀਆਂ ਟਿਕਾਣੇ, ਚੋਟੀ ਚੋਟੀ ਦੇ ਮੱਲ ਭਿੜਨਗੇ। ਜਿੱਥੇ ਏਕਮ ਫਤਿਹਪੁਰੀਆ ਦਾ ਵੀ ਚਾਂਸ ਆ ਵੀ ਖੇਡਣ ਦਾ, ਉਹਨਾਂ ਦੀ ਟੀਮ ਬਣੀ ਹੋਈ ਹੈ, ਹਲੇ 50% ਚਾਂਸ ਹੈਗੇ ਨੇ। ਮਿੱਤਰੋ, ਇਹਦਾ ਲਾਈਵ www.123live.com ਤੇ ਚੱਲੇਗਾ। ਨਾਲ ਹੀ ਮਿੱਤਰੋ, ਜੋ ਦੂਲੇ ਸ਼ੀਲੂ ਹੋਰਾਂ ਦੇ ਟੀਮਾਂ ਬਣੀਆਂ ਹੋਈਆਂ ਨੇ, ਜੋ ਅੱਜ ਦੇ ਦਿਨ ਦਾ ਤਕੜਾ ਕਬੱਡੀ ਕੱਪ ਹੈ ਵਿਨੀਪੈਗ ਦੇ ਵਿੱਚ, ਜਿੱਥੇ ਮਿੱਤਰੋ ਸਾਰਿਆਂ ਨਾਲੋਂ ਵਧੀਆ ਗੱਲ ਇਹ ਲੱਗੀ ਹੈ ਕਿ ਜੋ ਇੱਥੇ ਯੂਨਾਈਟਿਡ ਬ੍ਰਦਰ ਕਬੱਡੀ ਕਲੱਬ ਵਾਲਿਆਂ ਨੇ, ਵਿਨੀਪੈਗ ਵਾਲਿਆਂ ਨੇ, ਜੋ ਹੜ੍ਹ ਪੀੜਤ ਪੰਜਾਬ ਦੇ ਵਿੱਚ ਮਾੜੇ ਹਾਲਾਤ ਚੋਂ ਗੁਜ਼ਰ ਰਿਹਾ ਪੰਜਾਬ, ਜਿੱਥੇ ਹੜ੍ਹ ਪੀੜਤਾਂ ਨੂੰ 21 ਲੱਖ ਦੀ ਸਹਾਇਤਾ ਦਿੱਤੀ ਹੈ, ਪੈਸੇ ਡੋਨੇਟ ਕੀਤੇ ਨੇ। ਬਹੁਤ ਵਧੀਆ ਉਪਰਾਲਾ ਕੀਤਾ। ਇਸ ਕੱਪ ਦੀ ਕਮਾਈ ਚੋਂ ਮੈਚ ਜ਼ਰੂਰ ਹੋਣਗੇ। ਜਿੱਥੇ ਟੀਮਾਂ ਮਿੱਤਰੋ ਤੁਹਾਨੂੰ ਪਤਾ ਹੀ ਹੈ, ਜਿੱਥੇ ਪੰਜਾਬ ਟਾਈਗਰ ਨਨਕਾਣਾ ਸਾਹਿਬ ਜੀ, ਇਹਦੇ ਵਿੱਚ ਅੰਬੇ ਹੋਰੀ ਨੇ, ਜੱਗੂ ਹੋਰੀ ਨੇ, ਰਾਜਪੂਤ, ਅਬਦੁੱਲਾ, ਸਾਰੇ ਟੀਮਾਂ ਦਾ ਉਸਦਾ ਮੈਚ ਹੋਵੇਗਾ ਵੈਨਕੂਵਰ ਰਿਚਮੈਂਡ ਦੇ ਨਾਲ। ਨਾਲ ਹੀ ਜੋ ਸਰੀ ਸੁਪਰਸਟਾਰ ਕਬੱਡੀ ਕਲੱਬ ਆ, ਉਸ ਦਾ ਸਰਹਾਲਾ ਰਣੂਆ ਕਬੱਡੀ ਕੱਪ ਨਾਲ ਹੋਵੇਗਾ, ਜਿਹਦੇ ਵਿੱਚ ਸ਼ੀਲੂ ਹੋਰੀ, ਦੁੱਲਾ, ਪਾਲਾ, ਜੋ ਹੀਰਾ ਬੱਟ ਹੈ, ਮੋਹਸਨ ਬਿਲਾਲ ਢਿੱਲੋਂ ਆ, ਮਨੀਸ਼ ਬਲਾਰਾ ਤੇ ਨਾਲ ਹੀ ਜੋ ਲਾਲੀ ਢੇਸੀ ਫਰੈਂਡਸ ਕਬੱਡੀ ਕਲੱਬ ਆ, ਉਸ ਦਾ ਮੈਚ ਹੋਵੇਗਾ ਤੇ ਉਹਨਾਂ ਚੋਂ ਟੀਮ ਜਿੱਤੇਗੀ। ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਦਾ ਜੋ ਦੂਜੇ ਮੈਚ ਚੋਂ ਟੀਮ ਜਿੱਤੇਗੀ। ਬਹੁਤ ਤਕੜਾ ਕਬੱਡੀ ਕੱਪ ਹੋਵੇਗਾ। ਤੇ ਨਾਲ ਹੀ ਬੈਲਜੀਅਮ ਦੇ ਵਿੱਚ ਵੀ ਲੱਗਣਗੀਆਂ ਰੌਣਕਾਂ ਮਿੱਤਰੋ। ਸਾਂਝਾ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਜੋ ਮੈਚ ਕਰਵਾਇਆ ਜਾ ਰਿਹਾ ਹੈ, ਚੋਟੀ ਚੋਟੀ ਦੇ ਮੱਲ ਭਿੜਨਗੇ। ਜੋ ਫੋਟੋ ਦੇ ਵਿੱਚ ਨੇ, ਸਾਰੀਆਂ ਟੀਮਾਂ ਤਕੜੀਆਂ ਬਣੀਆਂ ਹੋਈਆਂ ਨੇ, ਜਿੱਥੇ ਬੈਸਟ ਰੇਡਰ ਨੂੰ 1100 ਯੂਰੋ ਤੇ ਬੈਸਟ ਸਟੋਪਰ ਨੂੰ 1100 ਯੂਰੋ ਦਿੱਤੇ ਜਾਣਗੇ। ਚੋਟੀ ਚੋਟੀ ਦੇ ਮੱਲ ਭਿੜਨਗੇ ਮਿੱਤਰੋ। ਨਾਲ ਹੀ ਉਹ ਕਬੱਡੀ ਕੱਪ ਹੈ ਪਿੰਡ ਕੁੰਭ ਵਿਖੇ ਹੋਣ ਜਾ ਰਿਹਾ, ਜਿੱਦੇ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 51,000 ਤੇ ਦੂਸਰਾ ਇਨਾਮ 41,000 ਹੈ। ਬੈਸਟ ਰੇਡਰ ਤੇ ਜਾਫੀ ਨੂੰ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਣ ਸਨਮਾਨ ਹੋਵੇਗਾ। ਨਾਲ ਹੀ ਕਬੱਡੀ 65 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਜਿੱਥੇ ਪਹਿਲਾ ਇਨਾਮ 11,000, ਦੂਸਰਾ ਇਨਾਮ 8000 ਰੱਖਿਆ ਗਿਆ। ਕਬੱਡੀ 65 ਕਿਲੋ ਦੀਆਂ 11 ਵਜੇ ਤੱਕ ਟੀਮਾਂ ਐਂਟਰ ਹੋਣਗੀਆਂ। ਬਾਕੀ ਇਸ ਦਾ ਲਾਈਵ ਮਿੱਤਰੋ www.123live.in ਤੇ ਚੱਲੇਗਾ। ਨਾਲ ਹੀ ਜੋ ਅੱਜ ਦੇ ਦਿਨ ਦਾ ਵਜਨੀ ਕਬੱਡੀ ਖਿਡਾਰੀਆਂ ਲਈ ਵੀ 45, 50 ਤੇ 57 ਕਿਲੋ ਦੇ ਮੈਚ ਹੋਣਗੇ। ਇੱਥੇ 45 ਕਿਲੋ ਦਾ ਪਹਿਲਾ ਇਨਾਮ 5500, ਦੂਸਰਾ ਇਨਾਮ 4000। ਕਬੱਡੀ 50 ਕਿਲੋ ਦਾ ਪਹਿਲਾ ਇਨਾਮ 4000 ਤੇ ਦੂਸਰਾ ਇਨਾਮ 4500। ਕਬੱਡੀ 57 ਕਿਲੋ ਦਾ ਪਹਿਲਾ ਇਨਾਮ 7000 ਤੇ ਦੂਸਰਾ ਇਨਾਮ 5500। ਬਾਕੀ ਮਿੱਤਰੋ, ਕੋਈ ਵੀ ਕੱਪ ਪੋਸਟਪੋਨ ਹੁੰਦਾ, ਕੈਂਸਲ ਹੁੰਦਾ, ਜੋ ਆਪਣਾ YouTube ਤੇ ਚੈਨਲ ਆ kabaddi culture, ਇਸ ਦੇ ਵੀ ਆਪਾਂ ਅਪਡੇਟ ਪਾਉਣੇ ਰਹਿਣੇ ਤੇ ਆਪਣਾ ਫੇਸਬੁੱਕ ਤੇ ਚੈਨਲ ਹੈ kabaddi culture ਦੇ ਨਾਂ, ਉਸ ਤੇ ਵੀ ਆਪਾਂ ਅਪਡੇਟ ਪਾਉਣੇ ਰਹਿਣੇ, ਕੋਈ ਵੀ ਪੋਸਟਪੋਨ ਹੁੰਦਾ। ਬਾਕੀ ਮੌਸਮ ਖਰਾਬ ਹੋਣ ਕਰਕੇ ਕੋਈ ਵੀ ਕੱਪ ਪੋਸਟਪੋਨ ਹੋ ਸਕਦਾ ਹੈ ਤੇ ਆਪਾਂ ਨੂੰ ਕਈ ਵਾਰ ਅਪਡੇਟ ਨਹੀਂ ਵੀ ਮਿਲਦੀ। ਬਾਕੀ ਜਿਉਂਦੇ ਵਸਦੇ ਰਹੋ। 1 ਮਿੰਟ ਕੱਢ ਕੇ ਪੰਜਾਬ ਨੂੰ ਮਾੜੇ ਹਾਲਾਤਾਂ 'ਚੋਂ ਜੋ ਗੁਜ਼ਰ ਰਿਹਾ, ਅਰਦਾਸ ਜ਼ਰੂਰ ਕਰਿਆ ਕਰੋ, ਤਾਂ ਜੋ ਪੰਜਾਬ ਦੇ ਦੁਬਾਰਾ ਜਲਦੀ ਰੌਣਕ ਭਰਿਆ ਹਰਿਆਲੀ ਵਾਲਾ ਹੋਵੇ। ਬਾਕੀ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੀ ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਕਬੱਡੀ ਦੀ ਆਉਣ ਵਾਲੀ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾ ਸਕੀਏ। ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ। ਧੰਨਵਾਦ ਜੀ।